ਅੱਜ ਭਰਾਵੋ, ਐ ਨਾ ਜਾਣੋ ਵੀ ਚੋਣ ਜਾਬਤਾ ਲੱਗ ਗਿਆ, ਮੋਦੀ ਦੇ ਗਲ ਤੇ ਗੂਠਾ ਦੇ ਰੱਖਿਆ ਤੁਸੀਂ ਨੇ। ਆਉਣ ਪਿੰਡਾਂ ਦੇ ਵਿੱਚ ਭਰਾਵੋ, ਜਿਹੜੇ ਮਗਰ ਬੈਠੇ ਹੋ, ਹਿਸਾਬ ਪੁੱਛ ਲਓ। ਆ ਮੁਰਗੀਆਂ ਵਾਲੇ ਤੇ ਬੱਕਰੀਆਂ ਤੋਂ ਹਿਸਾਬ ਪੁੱਛ। ਮੈਂ ਕਿਸੇ ਨੂੰ ਸੜਕਾਂ ਤੇ ਨਹੀਂ ਬੈਠਣ ਦੇਣਾ, ਮੈਂ ਮੇਰੀ ਕਿਸੇ ਭੈਣ ਨੂੰ ਸੜਕ ਤੇ ਨਹੀਂ ਬੈਠਣ। ਬੇਸ਼ਰਮਾ, ਤੇ ਸਾਡੀਆਂ ਧੀਆਂ ਦੀਆਂ ਗੁੱਤਾਂ ਖਿੱਚੀਆਂ ਨੇ। ਉਹ ਮੰਨੋ, ਮੌਕਾ ਮੌਕਾ ਤੁਹਾਡੇ ਹੱਥ 'ਚ, ਸਾਂਭ ਲਓ ਇਸ ਨਾਗ ਨੂੰ। ਦਮ ਚਾਹੀਦਾ ਬੰਦੇ 'ਚ, ਦਿਮਾਗ ਚਾਹੀਦਾ ਬੰਦੇ ਦਾ, ਤਾਂ ਆਪਣੇ ਮੂਹਰੇ ਸਰਕਾਰਾਂ ਕੀ ਕਰਨਗੀਆਂ? ਉਹ ਘੜੰਮ ਚੌਧਰੀ ਬੈਠੇ ਪਿੰਡਾਂ 'ਚ ਇਹਨਾਂ ਦੇ ਰੱਖੇ ਹੋਏ। ਮੈਂ ਕਹਿਣਾ ਨਹੀਂ, ਇਹ ਤੇ ਸਟੇਜ ਤੋਂ ਕਹਿਣਾ ਪਊ। ਸਾਨੂੰ ਲੋਕ ਕਹਿੰਦੇ ਵੀ ਡਾਂਗਾਂ ਖਾ ਕੇ ਮੁੜੋਗੇ, ਡਾਂਗਾਂ। ਉਹ ਕਿੰਨਾ ਦੇ ਵਾਰਸ ਹੋ? ਉਹ ਗਿੱਦੜੋ, ਤੁਸੀਂ ਜਾਗੋ ਮਗਰ ਲਿਓ। ਪਰਮ ਸਰਦਾਰ ਜੋ ਮੈਂ ਮੇਰੇ ਭੈਣਾਂ ਦਾ ਧੰਨਵਾਦੀ ਹਾਂ, ਬਜ਼ੁਰਗਾਂ ਦਾ, ਨੌਜਵਾਨਾਂ ਦਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਭਰਾਵੋ ਆਪਾਂ ਨੂੰ ਸਾਰਿਆਂ ਨੂੰ, ਸੋਮੀਨਾਥਨ ਰਿਪੋਰਟ ਦੇਣ ਦਾ ਮਾਰਾ ਕਹਿੰਦੇ ਕਿ ਸ਼ਾਂਤਾ ਰਾਮ ਦੀ ਰਿਪੋਰਟ ਹੈ, ਸਾਬਕਾ ਮੁੱਖ ਸਾਬਕਾ ਮੁੱਖ ਮੰਤਰੀ ਹਿਮਾਚਲ ਦਾ। ਅੱਜ ਭਰਾਵੋ, ਐ ਨਾ ਜਾਣੋ ਵੀ ਚੋਣ ਜਾਬਤਾ ਲੱਗ ਗਿਆ, ਮੋਦੀ ਦੇ ਗਲ ਤੇ ਗੂਠਾ ਦੇ ਰੱਖਿਆ ਤੁਸੀਂ ਨੇ, ਨੀਂਦ ਹਰਾਮ ਕਰ ਰੱਖੀ ਹੈ। ਆਉਣ ਪਿੰਡਾਂ ਦੇ ਵਿੱਚ ਭਰਾਵੋ, ਜਿਹੜੇ ਮਗਰ ਬੈਠੇ ਹੋ, ਹਿਸਾਬ ਪੁੱਛ ਲਓ। ਆ ਮੁਰਗੀਆਂ ਵਾਲੇ ਤੇ ਬੱਕਰੀਆਂ ਵਾਲੇ ਤੋਂ ਹਿਸਾਬ ਪੁੱਛੋ। ਦੋ ਤਿੰਨ ਵਾਰ ਫਸਲਾਂ ਮਰ ਗਈਆਂ। ਆ ਹੁਣ ਦਿਓ ਨੂੰ ਮੌਕਾ ਹੈ ਤੁਹਾਡਾ। ਮੈਂ ਕਿਸੇ ਨੂੰ ਸੜਕਾਂ ਤੇ ਨਹੀਂ ਬੈਠਣ ਦੇਣਾ, ਮੈਂ ਮੇਰੀ ਕਿਸੇ ਭੈਣ ਨੂੰ ਸੜਕ ਤੇ ਨਹੀਂ ਬੈਠਣ। ਬੇਸ਼ਰਮਾ, ਤੇ ਸਾਡੀਆਂ ਧੀਆਂ ਦੀਆਂ ਗੁੱਤਾਂ ਖਿੱਚੀਆਂ ਨੇ। ਉਹ ਮੰਨੋ, ਮੌਕਾ ਮੌਕਾ ਤੁਹਾਡੇ ਹੱਥ 'ਚ, ਸਾਂਭ ਲਓ ਇਸ ਨਾਗ ਨੂੰ, ਉਹ ਝੂਠੇ ਨੂੰ ਸਾਂਭੋ। ਇੱਕ ਮੋਦੀ ਝੂਠਾ, ਤੀਜਾ bhagwant mann ਦੂਜਾ ਦੇ ਝੂਠਾ। ਮਿੱਤਰੋ, ਮੈਂ ਐ ਕਰ ਦੂੰ, ਮੈਂ ਬਾਹ ਕਰ ਦੂੰ। ਓਏ ਭਰਾਵੋ, ਚਾਲ ਇੱਕੋ ਹੀ ਆ ਗਿੱਦੜ ਵਾਲੀ ਸਾਰਿਆਂ ਦੀ। ਜੇ ਤੁਸੀਂ ਕਹੋ ਕਾਂਗਰਸ ਚੰਗੀ ਹੈ, ਅਕਾਲੀ ਚੰਗੇ ਨੇ, ਬੀਜੇਪੀ ਚੰਗੀ ਹੈ, ਇੱਕੇ ਕੱਟੇ ਬੱਚੇ ਇਕੱਠੇ ਹੋਏ ਹੋਏ ਨੇ ਭਰਾਵੋ। ਇਹ ਆਉਣ ਵਾਲਾ ਸਮਾਂ ਤੁਹਾਡੇ ਉੱਤੇ ਬੜਾ ਧਿਆਨ ਚੱਲ ਰਿਹਾ ਹੈ, ਜੋ ਕਿਸਾਨਾਂ ਦਾ ਖੇਤੀ ਧੰਦੇ ਨੂੰ ਖਤਮ ਕਰਨ ਤੇ ਤੁਰੀ ਹੈ ਸਰਕਾਰ। ਅੱਜ ਤੁਸੀਂ ਦੇਖੋ ਕਿੱਥੇ ਤੁਹਾਡੀਆਂ ਦਵਾਈਆਂ ਦਾ ਰੇਟ ਵਧ ਗਿਆ, ਕਿੱਥੇ ਤੁਹਾਡੇ ਖਾਦ ਦਾ ਰੇਟ ਵਧ ਗਿਆ, ਕਿੱਥੇ ਤੁਹਾਡੇ ਡੀਜ਼ਲ ਦਾ ਤੇਲ ਵਧ ਗਿਆ। ਤੁਹਾਡੀਆਂ ਫਸਲਾਂ ਭਰਾਵੋ ਉੱਥੇ ਹੀ ਖੜੀਆਂ ਨੇ, ਇਹ ਖੜੀਆਂ ਨੂੰ ਵੀ ਨਹੀਂ ਚੱਲਣ ਦਿੰਦੇ। ਇਹਨਾਂ ਦੀ ਇਹ ਨੀਤੀ ਹੈ, ਇਹ ਕਾਰੋ ਕਾਬਰਾ ਘਰਾਣੇ ਲੋਕਾਂ ਦੇ ਝੋਲੀ 'ਚ ਪਾਉਣ ਜਾਂਦੇ ਨੇ, ਪਰ ਕਿਹਨੂੰ ਬੜੇ ਬੜੇ ਟੈਕਸ ਇਹਨਾਂ ਦੇ ਖਤਮ ਕਰਦੇ ਨੇ। ਜੇ ਸਾਡੇ ਭਰਾਵੋ ਕਿਸੇ ਕਿਸਾਨ ਦੇ ਸਿਰ ਥੋੜਾ ਜਿਹਾ ਕਰਜ਼ਾ ਹੈ ਤੇ ਕੁਰਕੀ ਕਰਨ ਆਏ ਨੇ, ਕੁਰਕੀ ਆ ਪਈਆਂ ਨੇ ਨਮਾਰੀਆਂ ਭਰੀਆਂ ਕੁਰਕੀਆਂ ਦੀਆਂ, ਕੁੱਟ ਕੇ ਮੂੰਹ ਮੋੜ ਕੇ ਮੋੜੇ ਹੋਏ ਨੇ, ਕਿਸੇ ਜ਼ਮੀਨ ਤੇ ਕੁਰਕੀ ਨਹੀਂ ਹੋਣ ਦਿੱਤੀ। ਭਰਾਵੋ ਦਮ ਚਾਹੀਦਾ ਬੰਦੇ ਦਾ, ਦਿਮਾਗ ਚਾਹੀਦਾ ਬੰਦੇ ਦਾ, ਤਾਂ ਆਪਣੇ ਮੂਹਰੇ ਸਰਕਾਰਾਂ ਕੀ ਕਰਨਗੀਆਂ? ਆਹ ਸੁੱਤੇ ਪਏ ਪਿੰਡਾਂ ਦੇ ਵਿੱਚ ਲੋਕੋ, ਜਾਗੋ ਭਰਾਵੋ। ਅਸੀਂ ਦਸ ਤਾਂ ਇੱਥੇ ਸ਼ਹੀਦ ਕਰਵਾਤੇ, ਆਹ ਮੋਰਚੇ ਦਸ ਸ਼ਹੀਦ ਹੋ ਗਏ ਸਾਡੇ। ਦਿੱਲੀ ਦੇ ਵਿੱਚ ਸਾਢੇ ਸੱਤ ਸੌ ਦੇ ਤਕਰੀਬ ਕਿਸਾਨ ਸਾਡਾ ਸ਼ਹੀਦ ਹੋਇਆ। ਮੰਗੀਆਂ ਹੋਈਆਂ ਮੰਗਾਂ ਇਹ ਮੋਦੀ ਮੁੱਕਰਿਆ ਹੋਇਆ। ਹੁਣ ਜਿਹੜਾ ਮੌਕਾ ਐ ਨਾ ਜਾਣੋ ਵੀ ਚੋਣ ਜਾਬਤਾ ਲੱਗ ਗਿਆ, ਕੋਈ ਚੋਣ ਜਾਬਤੇ ਨਾਲ ਆਪਾਂ ਤਕੜੇ ਆ, ਬਾਅਦ ਚੱਲਾਂਗੇ ਦਿਨਪੁਰ ਤੋਂ ਨਾ, ਤਕੜੇ ਹੋ ਕੇ ਪਿੰਡਾਂ ਦੇ ਵਿੱਚੋਂ ਕਣਕਾਂ ਵੀ ਵੱਢਾਂਗੇ ਤੇ ਸਾਰਾ ਕੁਝ ਕਰਾਂਗੇ, ਬਦਲ ਕੇ ਆਵਾਂਗੇ। ਭਰਾਵੋ ਤਕੜੇ ਹੋਣਾ, ਪਿੰਡਾਂ ਦੇ ਵਿੱਚ ਮਗਰ ਫੋਨ ਕਰੋ, ਉਹ ਕਿਹੜਾ ਚੌਧਰੀ ਬੈਠੇ ਪਿੰਡਾਂ 'ਚ ਇਹਨਾਂ ਦੇ ਰੱਖੇ ਹੋਏ, ਉਹਨਾਂ ਨੂੰ ਭਰਾਵੋ ਲੋਕਾਂ ਤੇ ਪਾਬੰਦੀਆਂ ਲਾਉਂਦੇ ਨੇ ਵੀ ਆਪਾਂ ਤਾਂ ਨਾਲ ਆ ਕਿਸਾਨਾਂ ਦੇ, ਕਾਨੂੰਨ ਨੇ ਸਾਡੇ ਨਾਲ। ਅਸੀਂ ਗੱਲ ਕਰਦੇ ਹਾਂ ਭਰਾਵੋ, ਸਾਨੂੰ ਪੱਚੀ ਸੁਣਾਉਂਦੇ ਨੇ। ਮੈਂ ਕਹਿਣਾ ਨਹੀਂ, ਇੱਥੇ ਸਟੇਜ ਤੋਂ ਕਹਿਣਾ ਪਊ। ਸਾਨੂੰ ਲੋਕ ਕਹਿੰਦੇ ਵੀ ਡਾਂਗਾਂ ਖਾ ਕੇ ਮੁੜੋਗੇ, ਡਾਂਗਾਂ। ਆਹ ਪਹਿਲੇ ਤਿੰਨੇ ਮੋਰਚੇ, ਤਿੰਨੇ ਮੋਰਚੇ ਸਰ ਜਾਂਦੇ ਨੇ। ਉਹ ਕਿੰਨਾ ਦੇ ਵਾਰਸੋਂ? ਉਹ ਗਿੱਦੜੋ, ਤੁਸੀਂ ਜਾਗੋ ਮਗਰ ਲਿਓ, ਤੁਹਾਨੂੰ ਜਾਗਣਾ ਚਾਹੀਦਾ। ਆ ਬੈਠੇ ਨੇ ਜਿੱਦੇ ਦਾ ਮੋਰਚਾ ਲੱਗਿਆ, ਮੇਰੇ ਬਜ਼ੁਰਗ, ਨੌਜਵਾਨ, ਮੇਰੀਆਂ ਭੈਣਾਂ, ਉਹ ਭਰਾਵੋ ਜਾਗਣਾ ਪੈਣਾ, ਸੁੱਤੇ ਨਾ ਰਹਿ ਜਿਓ। ਮੌਕਾ ਆ ਗਿਆ ਮੌਕਾ, ਜਿਹਨੂੰ ਲਿਆਵੋਗੇ ਭਰਾਵੋ ਤੁਹਾਡੇ ਗਲ 'ਚ ਗੂਠਾ ਉਹੀ ਦੇਊ, ਸਾਡੇ ਨਹੀਂ ਰਹੇ। ਆ ਪਿਆ ਸਾਡੇ ਪੰਜਾਬ 'ਚ ਧਰਨਾ ਲਵਾਇਆ, ਲਵਾਉਂਦਾ ਕਹਾਂ। ਇਹ ਪੰਜਾਬ ਦੇ ਵਿੱਚ ਕਰਤੂਤ bhagwant mann ਦੀ ਹੈ, ਜਿਹੜਾ ਤਾਜ਼ਾ ਲਿਆਂਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।